ਜਦੋਂ ਤੋਂ Diljit Dosanjh ਦੀ ਫਿਲਮ sardarji three ਦਾ ਟ੍ਰੇਲਰ ਰਿਲੀਜ਼ ਹੋਇਆ ਹੈ, Diljit Dosanjh ਨੂੰ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਾਕਿਸਤਾਨੀ ਅਦਾਕਾਰਾ haniaamir ਦੇ ਨਾਲ ਕੰਮ ਕਰਨ ਦੇ ਲਈ ਪ੍ਰਸ਼ੰਸਕ ਉਹਨਾਂ ਦੀ ਆਲੋਚਨਾ ਕਰ ਰਹੇ ਨੇ। ਹੁਣ ਇਸ ਕੜੀ ਦੇ ਵਿੱਚ ਗਾਇਕ BPraak ਦਾ ਰਿਐਕਸ਼ਨ ਵੀ ਆਇਆ ਹੈ, ਜਿਨ੍ਹਾਂ ਨੇ ਬਿਨਾਂ ਕਿਸੇ ਦਾ ਨਾਮ ਲਏ ਕੁਝ ਕਲਾਕਾਰਾਂ ਤੇ ਤੰਜ ਕੱਸਿਆ। ਉਹਨਾਂ ਨੇ ਇੱਕ ਪੋਸਟ ਲਿਖੀ ਹੈ, ਜਿਸ ਨੂੰ ਹੁਣ Diljit Dosanjh ਵਿਵਾਦ ਦੇ ਨਾਲ ਜੋੜਿਆ ਜਾ ਰਿਹਾ ਹੈ। ਦੱਸ ਦਈਏ ਕਿ ਬਾਈ ਜੂਨ ਨੂੰ Diljit Dosanjh ਦੀ ਫਿਲਮ sardarji three ਦਾ ਟ੍ਰੇਲਰ ਭਾਰਤ ਦੇ ਵਿੱਚ ਰਿਲੀਜ਼ ਹੋਇਆ ਸੀ। ਦਲਜੀਤ ਨੂੰ ਇਸ ਦੇ ਵਿੱਚ haniaamir ਦੇ ਨਾਲ ਰੋਮਾਂਸ ਕਰਦੇ ਹੋਏ ਦੇਖ ਕੇ ਯੂਜ਼ਰਸ ਗੁੱਸੇ ਦੇ ਵਿੱਚ ਆ ਗਏ। ਲੋਕਾਂ ਨੇ Diljit Dosanjh ਨੂੰ ਯਾਦ ਦਿਵਾਇਆ ਕਿ ਪਾਕਿਸਤਾਨ ਨੇ ਪਹਿਲਗਾਮ ਦੇ ਵਿੱਚ ਕੀ ਕੀਤਾ ਸੀ ਅਤੇ ਹੁਣ ਭਾਰਤ ਦੇ ਵਿੱਚ ਪਾਕਿਸਤਾਨੀ ਕਲਾਕਾਰਾਂ ਤੇ ਕੰਟੈਂਟ ਤੇ ਪਾਬੰਦੀ ਹੈ। ਇਸ ਦੌਰਾਨ BPraak ਨੇ ਕਿਸੇ ਦਾ ਨਾਮ ਲਏ ਬਿਨਾਂ ਉਹਨਾਂ ਤੇ ਨਿਸ਼ਾਨਾ ਸਾਧਿਆ ਹੈ। ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਲਿਖਿਆ ਗਿਆ ਕਿ ਕਈ ਕਲਾਕਾਰਾਂ ਨੇ ਆਪਣੇ ਜ਼ਮੀਰ ਵੇਚ ਦਿੱਤੇ ਨੇ, ਫਿੱਟੇ ਮੂੰਹ ਤੁਹਾਡਾ। ਗਾਇਕ ਨੇ ਇਸ ਪੋਸਟ ਦੇ ਵਿੱਚ ਕਿਸੇ ਦਾ ਨਾਮ ਨਹੀਂ ਲਿਆ, ਪਰ ਇਸ ਪੋਸਟ ਨੂੰ Diljit Dosanjh ਦੇ ਤਾਜ਼ਾ ਵਿਵਾਦ ਦੇ ਨਾਲ ਜੋੜਿਆ ਜਾ ਰਿਹਾ ਹੈ। ਦੱਸ ਦਈਏ ਕਿ Diljit Dosanjh ਦੀ ਫਿਲਮ sardarji three Bharat ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ ਹੈ। ਵਿਵਾਦ ਤੋਂ ਬਾਅਦ ਇਸ ਫਿਲਮ ਦਾ ਟ੍ਰੇਲਰ ਵੀ YouTube ਤੋਂ YouTube India ਤੋਂ ਹਟਾ ਦਿੱਤਾ ਗਿਆ। ਜਦੋਂ ਤੋਂ Diljit Dosanjh ਦੀ ਫਿਲਮ sardarji three ਦਾ ਟ੍ਰੇਲਰ ਰਿਲੀਜ਼ ਹੋਇਆ ਹੈ, Diljit Dosanjh ਨੂੰ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਾਕਿਸਤਾਨੀ ਅਦਾਕਾਰਾ haniaamir ਦੇ ਨਾਲ ਕੰਮ ਕਰਨ ਦੇ ਲਈ ਪ੍ਰਸ਼ੰਸਕ ਉਹਨਾਂ ਦੀ ਆਲੋਚਨਾ ਕਰ ਰਹੇ ਨੇ। ਹੁਣ ਇਸ ਕੜੀ ਦੇ ਵਿੱਚ ਗਾਇਕ BPraak ਦਾ ਰਿਐਕਸ਼ਨ ਵੀ ਆਇਆ ਹੈ, ਜਿਨ੍ਹਾਂ ਨੇ ਬਿਨਾਂ ਕਿਸੇ ਦਾ ਨਾਮ ਲਏ ਕੁਝ ਕਲਾਕਾਰਾਂ ਤੇ ਤੰਜ ਕੱਸਿਆ। ਉਹਨਾਂ ਨੇ ਇੱਕ ਪੋਸਟ ਲਿਖੀ ਹੈ, ਜਿਸ ਨੂੰ ਹੁਣ Diljit Dosanjh ਵਿਵਾਦ ਦੇ ਨਾਲ ਜੋੜਿਆ ਜਾ ਰਿਹਾ ਹੈ। ਦੱਸ ਦਈਏ ਕਿ ਬਾਈ ਜੂਨ ਨੂੰ Diljit Dosanjh ਦੀ ਫਿਲਮ sardarji three ਦਾ ਟ੍ਰੇਲਰ ਭਾਰਤ ਦੇ ਵਿੱਚ ਰਿਲੀਜ਼ ਹੋਇਆ ਸੀ। ਦਲਜੀਤ ਨੂੰ ਇਸ ਦੇ ਵਿੱਚ haniaamir ਦੇ ਨਾਲ ਰੋਮਾਂਸ ਕਰਦੇ ਹੋਏ ਦੇਖ ਕੇ ਯੂਜ਼ਰਸ ਗੁੱਸੇ ਦੇ ਵਿੱਚ ਆ ਗਏ। ਲੋਕਾਂ ਨੇ Diljit Dosanjh ਨੂੰ ਯਾਦ ਦਿਵਾਇਆ ਕਿ ਪਾਕਿਸਤਾਨ ਨੇ ਪਹਿਲਗਾਮ ਦੇ ਵਿੱਚ ਕੀ ਕੀਤਾ ਸੀ ਅਤੇ ਹੁਣ ਭਾਰਤ ਦੇ ਵਿੱਚ ਪਾਕਿਸਤਾਨੀ ਕਲਾਕਾਰਾਂ ਤੇ ਕੰਟੈਂਟ ਤੇ ਪਾਬੰਦੀ ਹੈ। ਇਸ ਦੌਰਾਨ BPraak ਨੇ ਕਿਸੇ ਦਾ ਨਾਮ ਲਏ ਬਿਨਾਂ ਉਹਨਾਂ ਤੇ ਨਿਸ਼ਾਨਾ ਸਾਧਿਆ ਹੈ। ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਲਿਖਿਆ ਗਿਆ ਕਿ ਕਈ ਕਲਾਕਾਰਾਂ ਨੇ ਆਪਣੇ ਜ਼ਮੀਰ ਵੇਚ ਦਿੱਤੇ ਨੇ, ਫਿੱਟੇ ਮੂੰਹ ਤੁਹਾਡਾ। ਗਾਇਕ ਨੇ ਇਸ ਪੋਸਟ ਦੇ ਵਿੱਚ ਕਿਸੇ ਦਾ ਨਾਮ ਨਹੀਂ ਲਿਆ, ਪਰ ਇਸ ਪੋਸਟ ਨੂੰ Diljit Dosanjh ਦੇ ਤਾਜ਼ਾ ਵਿਵਾਦ ਦੇ ਨਾਲ ਜੋੜਿਆ ਜਾ ਰਿਹਾ ਹੈ। ਦੱਸ ਦਈਏ ਕਿ Diljit Dosanjh ਦੀ ਫਿਲਮ sardarji three Bharat ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ ਹੈ। ਵਿਵਾਦ ਤੋਂ ਬਾਅਦ ਇਸ ਫਿਲਮ ਦਾ ਟ੍ਰੇਲਰ ਵੀ YouTube ਤੋਂ YouTube India ਤੋਂ ਹਟਾ ਦਿੱਤਾ ਗਿਆ। ਜਦੋਂ ਤੋਂ Diljit Dosanjh ਦੀ ਫਿਲਮ sardarji three ਦਾ ਟ੍ਰੇਲਰ ਰਿਲੀਜ਼ ਹੋਇਆ ਹੈ, Diljit Dosanjh ਨੂੰ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਾਕਿਸਤਾਨੀ ਅਦਾਕਾਰਾ haniaamir ਦੇ ਨਾਲ ਕੰਮ ਕਰਨ ਦੇ ਲਈ ਪ੍ਰਸ਼ੰਸਕ ਉਹਨਾਂ ਦੀ ਆਲੋਚਨਾ ਕਰ ਰਹੇ ਨੇ। ਹੁਣ ਇਸ ਕੜੀ ਦੇ ਵਿੱਚ ਗਾਇਕ BPraak ਦਾ ਰਿਐਕਸ਼ਨ ਵੀ ਆਇਆ ਹੈ, ਜਿਨ੍ਹਾਂ ਨੇ ਬਿਨਾਂ ਕਿਸੇ ਦਾ ਨਾਮ ਲਏ ਕੁਝ ਕਲਾਕਾਰਾਂ ਤੇ ਤੰਜ ਕੱਸਿਆ। ਉਹਨਾਂ ਨੇ ਇੱਕ ਪੋਸਟ ਲਿਖੀ ਹੈ, ਜਿਸ ਨੂੰ ਹੁਣ Diljit Dosanjh ਵਿਵਾਦ ਦੇ ਨਾਲ ਜੋੜਿਆ ਜਾ ਰਿਹਾ ਹੈ। ਦੱਸ ਦਈਏ ਕਿ ਬਾਈ ਜੂਨ ਨੂੰ Diljit Dosanjh ਦੀ ਫਿਲਮ sardarji three ਦਾ ਟ੍ਰੇਲਰ ਭਾਰਤ ਦੇ ਵਿੱਚ ਰਿਲੀਜ਼ ਹੋਇਆ ਸੀ। ਦਲਜੀਤ ਨੂੰ ਇਸ ਦੇ ਵਿੱਚ haniaamir ਦੇ ਨਾਲ ਰੋਮਾਂਸ ਕਰਦੇ ਹੋਏ ਦੇਖ ਕੇ ਯੂਜ਼ਰਸ ਗੁੱਸੇ ਦੇ ਵਿੱਚ ਆ ਗਏ। ਲੋਕਾਂ ਨੇ Diljitdosanjh ਨੂੰ ਯਾਦ ਦਿਵਾਇਆ ਕਿ ਪਾਕਿਸਤਾਨ ਨੇ ਪਹਿਲਗਾਮ ਦੇ ਵਿੱਚ ਕੀ ਕੀਤਾ ਸੀ ਅਤੇ ਹੁਣ ਭਾਰਤ ਦੇ ਵਿੱਚ ਪਾਕਿਸਤਾਨੀ ਕਲਾਕਾਰਾਂ ਤੇ ਕੰਟੈਂਟ ਤੇ ਪਾਬੰਦੀ ਹੈ। ਇਸ ਦੌਰਾਨ BPraak ਨੇ ਕਿਸੇ ਦਾ ਨਾਮ ਲਏ ਬਿਨਾਂ ਉਹਨਾਂ ਤੇ ਨਿਸ਼ਾਨਾ ਸਾਧਿਆ ਹੈ। ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਲਿਖਿਆ ਗਿਆ ਕਿ ਕਈ ਕਲਾਕਾਰਾਂ ਨੇ ਆਪਣੇ ਜ਼ਮੀਰ ਵੇਚ ਦਿੱਤੇ ਨੇ, ਫਿੱਟੇ ਮੂੰਹ ਤੁਹਾਡਾ। ਗਾਇਕ ਨੇ ਇਸ ਪੋਸਟ ਦੇ ਵਿੱਚ ਕਿਸੇ ਦਾ ਨਾਮ ਨਹੀਂ ਲਿਆ, ਪਰ ਇਸ ਪੋਸਟ ਨੂੰ Diljitdosanjh ਦੇ ਤਾਜ਼ਾ ਵਿਵਾਦ ਦੇ ਨਾਲ ਜੋੜਿਆ ਜਾ ਰਿਹਾ ਹੈ। ਦੱਸ ਦਈਏ ਕਿ Diljitdosanjh ਦੀ ਫਿਲਮ sardarji three Bharat ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ ਹੈ। ਵਿਵਾਦ ਤੋਂ ਬਾਅਦ ਇਸ ਫਿਲਮ ਦਾ ਟ੍ਰੇਲਰ ਵੀ ਯੂਟਿਊਬ ਤੋਂ ਯੂਟਿਊਬ ਇੰਡੀਆ ਤੋਂ ਹਟਾ ਦਿੱਤਾ ਗਿਆ।